ਦੇਸ਼ ਦੇ ਵਿੱਚ ਦੁੱਧ ਦਾ ਉਤਪਾਦਨ 170 ਮਿਲੀਅਨ ਟਨ ਹੈ, ਜੋ ਅੰਕੜੇ ਦੱਸਦੇ ਨੇ, ਧਿਆਨ ਨਾਲ ਸੁਣਿਓ। 170 ਮਿਲੀਅਨ ਟਨ ਦੇਸ਼ ਦੇ ਵਿੱਚ ਦੁੱਧ ਦੀ ਪ੍ਰੋਡਕਸ਼ਨ ਹੋ ਰਹੀ ਹੈ, ਵਿੱਚੇ ਮੱਝਾਂ ਦੀ ਤੇ ਵਿੱਚੇ ਗਈਆਂ ਦੀ। ਖਪਤ ਕਿੰਨੀ ਹੈ? 640 ਮਿਲੀਅਨ ਟਨ, ਯਾਨੀ ਕਿ ਲਗਭਗ 5 ਗੁਣਾ ਵੱਧ। ਪ੍ਰੋਡਕਸ਼ਨ ਤਾਂ ਤੁਹਾਡੀ ਹੋ ਰਹੀ ਹੈ 170 ਮਿਲੀਅਨ ਤੇ ਖਪਤ ਹੈਗੀ ਹੈ 640 ਮਿਲੀਅਨ। ਫਿਰ ਉਹ ਜਿਹੜੀ 5 ਗੁਣਾ ਵੱਧ ਖਪਤ ਹੋ ਰਹੀ ਹੈ, ਉਹ 5 ਗੁਣਾ ਵੱਧ ਦੁੱਧ ਕਿੱਥੋਂ ਆ ਰਿਹਾ? ਇਹ ਸਵਾਲ ਸਭ ਤੋਂ ਵੱਡਾ। ਪੰਜਾਬ ਦੇ ਵਿੱਚ ਸਾਲਾਨਾ ਦੁੱਧ ਦਾ ਉਤਪਾਦਨ 14 ਮਿਲੀਅਨ ਟਨ ਹੁੰਦਾ ਹੈ ਤੇ ਪੰਜਾਬ ਨੂੰ ਭਾਰਤ ਦੇ ਸਭ ਤੋਂ ਵੱਧ ਦੁੱਧ ਉਤਪਾਦਨ ਕਰਨ ਵਾਲੇ ਸੂਬਿਆਂ ਦੇ ਵਿੱਚੋਂ 7ਵੇਂ ਨੰਬਰ ਤੇ ਰੱਖਿਆ ਗਿਆ। ਪੰਜਾਬ ਦੇ ਵਿੱਚ ਜਿਹੜਾ ਦੁੱਧ ਉਤਪਾਦਨ ਹੁੰਦਾ, ਜਿੰਨਾ ਪ੍ਰੋਡਕਸ਼ਨ ਪੰਜਾਬ ਦੇ ਵਿੱਚ ਹੈ, ਉਹਦੀ ਵੀ ਖਪਤ ਲਗਭਗ ਦੁੱਗਣੀ ਦੇ ਕਰੀਬ ਹੈ, ਤੇ ਉਹ ਖੱਪਾ ਕਿਵੇਂ ਭਰਿਆ ਜਾਂਦਾ, ਇਹ ਸਵਾਲ ਸਭ ਤੋਂ ਵੱਡਾ। ਹੁਣ ਇੱਕ ਹੋਰ ਗੱਲ, ਇੱਕ ਦਾਅਵੇ ਦੇ ਮੁਤਾਬਕ ਪੰਜਾਬ ਦੇ ਵਿੱਚ ਸਿਰਫ 40% ਦੁੱਧ ਹੀ ਸ਼ੁੱਧ ਹੈ। 40% ਸਿਰਫ ਦੁੱਧ ਹੈ ਜਿਹੜਾ ਉਹ ਪਿਓਰ ਹੈ, 60% ਦੁੱਧ ਹੈ ਜਿਹੜਾ ਉਹ ਮਿਲਾਵਟੀ ਹੈ। ਮਿਲਾਵਟੀ ਦੁੱਧ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਆਂਦਾ। ਡਿਟਰਜੈਂਟ, ਕਾਸਟਿਕ ਸੋਡਾ, ਗਲੂਕੋਸ ਆਦਿ ਕੈਮੀਕਲ ਦੀ ਵਰਤੋਂ ਨਾਲ ਇਹ ਨਕਲੀ ਦੁੱਧ ਤਿਆਰ ਹੋ ਰਹੇ ਨੇ। ਕਿਵੇਂ ਪਤਾ ਲੱਗੇਗਾ ਦੁੱਧ ਮਿਲਾਵਟੀ ਹੈ? ਇਹ ਵੀ ਸਵਾਲ ਸਭ ਤੋਂ ਵੱਡਾ ਹੈ।